ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੇ ਸਵਾਲਾਂ ਦੇ ਜਵਾਬ ਦੇਣ ਲਈ ਹੀ ਆਪਾਂ ਨੇ ਇਹ ਵੀਡੀਓ ਬਣਾਈ ਹੈ, ਕਿਉਂਕਿ ਜਦੋਂ ਵੀ ਅਕਸਰ ਆਪਾਂ ਹਨਾ ਪਾਠ ਕਰਦੇ ਆ ਜਾਂ ਆਪਣੇ ਘਰ ਦੇ ਵਿੱਚ ਸੈਂਚੀਆਂ ਰੱਖੀਆਂ ਹੋਈਆਂ ਨੇ, ਗੁਟਕਾ ਸਾਹਿਬ ਰੱਖੇ ਹੋਏ ਨੇ, ਤੇ ਅਕਸਰ ਮੈਨੂੰ ਭੈਣ ਭਰਾ ਪੁੱਛਦੇ ਆ ਵੀ ਦੀਦੀ ਉਹਨਾਂ ਦੀ ਕਿਵੇਂ ਸਾਂਭ ਸੰਭਾਲ ਕਰੀਏ ਤੇ ਕਿਵੇਂ ਅਸੀਂ ਉਹਨਾਂ ਤੋਂ ਹਨਾ ਪਾਠ ਕਰ ਸਕਦੇ ਆ, ਇਸ਼ਨਾਨ ਕਰਨਾ ਚਾਹੀਦਾ ਜਾਂ ਨਹੀਂ ਕਰਨਾ ਚਾਹੀਦਾ, ਕਿ ਜਦੋਂ ਅਸੀਂ ਲੈਟਰਿਨ ਬਾਥਰੂਮ ਜਾਂਦੇ ਆ ਫਿਰ ਸਾਨੂੰ ਹਨਾ ਪਾਠ ਸੌਰੀ ਇਸ਼ਨਾਨ ਕਰਨਾ ਚਾਹੀਦਾ ਜਾਂ ਨਹੀਂ ਕਰਨਾ ਚਾਹੀਦਾ। ਤੇ ਆਪਾਂ ਪਾਠ ਕਰਦੇ ਆ, ਪਾਠ ਕਰਨ ਵੇਲੇ ਕਈ ਕਹਿਣਗੇ ਵੀ ਮਨ ਦੀ ਸੁੱਧਤਾ ਹੋਣੀ ਚਾਹੀਦੀ ਹੈ ਹਨਾ। ਅਕਸਰ ਅੱਜ ਕੱਲ ਦੇ ਜਿਹੜੇ ਮਾਡਰਨ ਨੇ ਇਹੀ ਕਹਿੰਦੇ ਨੇ ਵੀ ਮਨ ਦੀ ਸੁੱਧਤਾ ਹੋਣੀ ਚਾਹੀਦੀ ਹੈ। ਮਨ ਦੀ ਸੁੱਧਤਾ ਦਾ ਕੀ ਪਤਾ ਤੁਹਾਡੇ ਦਾ ਹਨਾ, ਮਨ ਤਾਂ ਆਪਣਾ ਇੱਕ ਇੱਕ ਸਕਿੰਟ ਦੇ ਵਿੱਚ ਬਦਲਦਾ ਨਾ, ਮਨ ਦਾ ਭਰੋਸਾ ਤਾਂ ਕਹਿੰਦੇ ਖੁਦ ਨੂੰ ਨਹੀਂ ਹੈਗਾ। ਜੇ ਆਪਾਂ ਕਹੀਏ ਵੀ ਮੈਨੂੰ ਹਨਾ ਦੂਸਰੇ ਦੇ ਮਨ ਦਾ ਪਤਾ ਨਹੀਂ, ਆਪਾਂ ਨੂੰ ਆਪਣੇ ਖੁਦ ਦੇ ਮਨ ਦਾ ਨਹੀਂ ਪਤਾ ਹੈਗਾ। ਇਹ ਨਹੀਂ ਪਤਾ ਵੀ ਇੱਥੇ ਆਪਾਂ ਹੁਣ ਬੈਠੇ ਪਾਠ ਕਰ ਰਹੇ ਹਾਂ, ਪਾਠ ਕਰਦੇ ਕਰਦੇ ਇਹ ਨਹੀਂ ਪਤਾ ਵੀ ਇਹ ਕਿੱਥੇ ਤੱਕ ਉਡਾਰੀਆਂ ਮਾਰ ਜੇ ਹਨਾ, ਕਈ ਵਾਰੀ ਵਿਦੇਸ਼ਾਂ ਤੱਕ ਵੀ ਜਾ ਆਉਂਦਾ ਹੈਗਾ। ਜਦ ਆਪਣਾ ਮਨ ਆਪਣੇ ਕੰਟਰੋਲ ਦੇ ਵਿੱਚ ਹੀ ਨਹੀਂ ਹੈਗਾ, ਫਿਰ ਆਪਾਂ ਕਿਵੇਂ ਕਹਿ ਸਕਦੇ ਹਾਂ ਵੀ ਸਾਡਾ ਮਨ ਸੁੱਧ ਆ? ਸਾਰਾ ਦਿਨ ਆਪਾਂ ਹਨਾ ਝੂਠ ਬੋਲਣਾ, ਚੁਗਲੀਆਂ ਕਰਨੀਆਂ, ਇੱਧਰ ਉੱਧਰ ਦੀ ਹਨਾ ਮਾਰਨੀਆਂ, ਬਹੁਤ ਹਨਾ ਕਹਿੰਦੇ ਹੁੰਦੇ ਨੇ ਜਿਹੜਾ ਇਹ ਧਨ ਹੈ ਕਹਿੰਦੇ ਇਹ ਦੋ ਨੰਬਰ ਬਿਨਾਂ ਜਿਵੇਂ ਕਿ ਆਪਾਂ ਕਹਿੰਦੇ ਵੀ ਨਹੀਂ ਜੁੜਦਾ। ਜਿਵੇਂ ਹੁਣ ਆਪਣੇ ਵਰਗੇ ਨੇ ਸਾਰੇ ਭੈਣ ਭਰਾ ਮਿਹਨਤ ਕਰਦੇ ਹੈਗੇ ਹਨਾ, ਉਹ ਮਿਹਨਤ ਦਾ ਧਨ ਦੇ ਨਾਲ ਆਪਾਂ ਸਿਰਫ ਸਵੇਰ ਸ਼ਾਮ ਦੀ ਹਨਾ ਦਾਲ ਫੁਲਕਾ ਜਾਂ ਆਪਣੇ ਘਰ ਦਾ ਗੁਜ਼ਾਰਾ ਕਰ ਸਕਦੇ ਹਾਂ, ਉਹਦੇ ਨਾਲ ਆਪਾਂ ਪ੍ਰਾਪਰਟੀਆਂ ਨਹੀਂ ਖਰੀਦ ਸਕਦੇ ਹੈਗੇ। ਧਨ ਜੁੜਦਾ ਉਦੋਂ ਹੀ ਹੈ ਜਦੋਂ ਕਿ ਬੰਦਾ ਗਲਤ ਕੰਮ ਕਰਦਾ ਹੈ। ਪਰ ਜਦੋਂ ਤੁਸੀਂ ਵਾਹਿਗੁਰੂ ਜੀ ਦਾ ਸਿਮਰਨ ਕਰਨ ਲੱਗ ਜਾਓਗੇ, ਵਾਹਿਗੁਰੂ ਜੀ ਤੇ ਵਿਸ਼ਵਾਸ ਕਰਨ ਲੱਗ ਜਾਓਗੇ, ਤਾਂ ਵਾਹਿਗੁਰੂ ਜੀ ਤੁਹਾਡੀ ਉਹ ਕੀਤੀ ਹੋਈ ਦਸਾਂ ਨਹੁੰਆਂ ਦੀ ਕਿਰਤ ਦੇ ਵਿੱਚ ਵੀ ਇੰਨਾ ਵਾਧਾ ਕਰਨ ਲੱਗ ਜਾਣਗੇ ਕਿ ਤੁਹਾਨੂੰ ਥੋੜੇ ਵਿੱਚ ਵੀ ਸਬਰ ਆਉਣ ਲੱਗ ਜਾਊਗਾ। ਆਪਾਂ ਨੂੰ ਸਬਰ ਨਹੀਂ ਆਉਂਦਾ, ਇਸੇ ਕਰਕੇ ਹੀ ਆਪਣਾ ਡਿਪਰੈਸ਼ਨ, ਨੀਂਦ ਨਾ ਆਉਣੀ ਹੈ, ਖੁਦਕੁਸ਼ੀਆਂ ਕਰਨੀਆਂ, ਕਿਉਂਕਿ ਆਪਾਂ ਦੀਆਂ ਖੁਆਇਸ਼ਾਂ ਨੇ ਜਿਹੜੀਆਂ ਉਹ ਬਹੁਤ ਵੱਡੀਆਂ ਨੇ ਹਨਾ। ਹਰ ਇੱਕ ਨੂੰ ਹੁੰਦਾ ਵੀ ਮੈਂ ਜ਼ਿੰਦਗੀ ਦੇ ਵਿੱਚ ਇੱਕ ਸੋਹਣਾ ਘਰ ਹੋਵੇ, ਵਧੀਆ ਮੇਰੇ ਕੋਲੇ ਹਨਾ ਗੱਡੀ ਹੋਵੇ ਤੇ ਮੇਰੇ ਬੱਚੇ ਵਧੀਆ ਹੋਣ, ਵਧੀਆ ਕੱਪੜੇ ਪਾਉਣ, ਵਧੀਆ ਖਾਣ ਪੀਣ। ਪਰ ਆਪਣੇ ਕਰਮਾਂ ਦਾ ਕਰਿਆ ਹੋਇਆ ਹਨਾ ਆਪਾਂ ਉਹੀ ਵੱਢਦੇ ਆ। ਕਹਿੰਦੇ ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਨਾ ਦੀਜੈ ਅਵਰ ਜਣਾ ਨਾ। ਕਿਸੇ ਨੂੰ ਦੋਸ ਨਾ ਦਿਓ, ਇਹ ਨਾ ਕਹੋ ਵੀ ਹਾਂ ਮੈਨੂੰ ਮੇਰੇ ਵਿਚੋਲੇ ਨੇ ਇਦਾਂ ਡੋਬਤਾ ਜਾਂ ਮੇਰੇ ਮਾਂ-ਬਾਪ ਨੇ ਇਦਾਂ ਕਰਤਾ ਜਾਂ ਮੈਨੂੰ ਰੱਬ ਨੇ ਇਦਾਂ ਕਰਤਾ। ਦੇਖੋ ਕੋਈ ਕਿਸੇ ਨੂੰ ਕੁਝ ਨਹੀਂ ਕਰਦਾ, ਆਪਾਂ ਆਪਣੇ ਕਰਮਾਂ ਦੇ ਹੀ ਕੀਤੇ ਹੋਏ ਭੋਗ ਰਹੇ ਹਾਂ। ਜਿੱਦਣ ਤੁਸੀਂ ਇਹ ਸਬਰ ਕਰਨ ਲੱਗੇ ਨਾ, ਉਸੇ ਦਿਨ ਤੁਹਾਡੇ ਕਰਮ ਬਦਲਣੇ ਸ਼ੁਰੂ ਹੋ ਜਾਣਗੇ। ਤੇ ਆਓ ਅੱਜ ਆਪਾਂ ਤੁਹਾਡੇ ਸਵਾਲਾਂ ਦੇ ਹਨਾ ਜਵਾਬ ਦਿੰਦੇ ਹਾਂ ਕਿ ਆਪਾਂ ਨੂੰ ਜਦੋਂ ਪਾਠ ਕਰਨਾ ਹੈ ਉਸ ਤੋਂ ਪਹਿਲਾਂ ਆਪਾਂ ਨੂੰ ਲੈਟਰਿਨ ਬਾਥਰੂਮ ਜਿਵੇਂ ਆਪਾਂ ਜਾਂਦੇ ਹਾਂ ਵੀ ਆਪਾਂ ਨੂੰ ਇਸ਼ਨਾਨ ਕਰਨਾ ਚਾਹੀਦਾ ਜਾਂ ਨਹੀਂ ਕਰਨਾ ਚਾਹੀਦਾ। ਦੇਖੋ ਸਭ ਤੋਂ ਪਹਿਲੀ ਗੱਲ ਕਿ ਗੁਰੂ ਸਾਹਿਬ ਜੀ ਨੇ ਹਨਾ ਕਿਹਾ ਹੈਗਾ ਕਿ ਹਰ ਇੱਕ ਸਿੱਖ ਨੂੰ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਨਾ ਜ਼ਰੂਰੀ ਹੈ। ਆਪਣੇ ਮਨ ਦੀ ਸੁੱਧਤਾ ਵੀ ਜ਼ਰੂਰੀ ਹੈ ਨਾ, ਉੱਥੇ ਆਪਾਂ ਨੂੰ ਤਨ ਦੀ ਸੁੱਧਤਾ ਵੀ ਜ਼ਰੂਰੀ ਹੈ।
ਕਿਉਂਕਿ ਸ਼ਾਮ ਨੂੰ ਦੇਖੋ, ਜਿਵੇਂ ਕਿ ਗ੍ਰਸਤੀ ਆ ਨਾ, ਪਤੀ ਪਤਨੀ ਆ, ਆਪਾਂ ਹਮ ਬਿਸਤਰ ਵੀ ਹੁੰਨੇ ਆ, ਇੱਕ ਦੂਜੇ ਦੇ ਨਾਲ ਟੱਚਿੰਗ ਵੀ ਹੁੰਦੀ ਆ, ਹਨਾ। ਵੈਸੇ ਵੀ ਆਪਾਂ ਸਾਰਾ ਦਿਨ ਗੰਦੇ ਕੰਮ, ਮਤਲਬ ਕਿ ਜਿਵੇਂ ਲਾ ਲਓ ਕਿ ਗੋਹਾ ਕੂੜਾ ਕਰਦੇ ਆ, ਝਾੜੂ ਪੋਚਾ ਕਰਦੇ ਆ, ਵੀਰ ਨੇ ਖੇਤਾਂ ਵਿੱਚ ਕੰਮ ਕਰਦੇ ਨੇ, ਡਿਊਟੀਆਂ ਤੇ ਜਾਂਦੇ ਆ ਨਾ, ਆਪਾਂ ਬਾਥਰੂਮ ਜਾਂਦੇ ਆ, ਟੋਇਲਟ ਜਾਂਦੇ ਆ, ਫਿਰ ਵੀ ਚਾਹੇ ਕੁਝ ਵੀ ਹੈ ਨਾ, ਜਿਵੇਂ ਕਿ ਆਪਣੀਆਂ ਹੁਣ ਇੰਗਲਿਸ਼ ਸੀਟਾਂ ਨੇ ਹਨਾ, ਉਹ ਤੋਂ ਫਿਰ ਵੀ ਸਿੱਟੇ ਆਪਣੇ ਬੋਡੀ ਤੇ ਪੈਂਦੇ ਹੀ ਪੈਂਦੇ ਨੇ। ਦੇਖੋ, ਗੁਰੂ ਸਾਹਿਬ ਜੀ ਇੱਕ ਮਤਲਬ ਕਿ ਬ੍ਰਹਿਮੰਡ ਤੋਂ ਆਈ ਹੋਈ ਹੈ ਨਾ ਬਾਣੀ ਆ, ਉਹ ਕੋਈ ਇਨਸਾਨ ਨੇ ਤਾਂ ਲਿਖੀ ਨਹੀਂ, ਇਨਸਾਨ ਨੇ ਬਣਾਈ ਨਹੀਂ, ਕੋਈ ਕਿਤਾਬ ਨਹੀਂ ਹੈਗੀ ਵੀ ਆਪਾਂ ਸੁੱਤੇ ਉੱਠਿਆਂ ਜਾਂ ਆਪਾਂ ਲੈਟਰਿੰਗ 'ਚ ਬੈਠੇ ਵੀ ਨਿਊਜ਼ਪੇਪਰ ਪੜ੍ਹੀ ਜਾਂਦੇ ਨੇ ਹਨਾ। ਅੱਜ ਕੱਲ ਤਾਂ ਮਾਡਰਨ ਆਪਾਂ ਹੋ ਗਏ ਥੋੜੇ ਜਿਹੇ ਹਨਾ। ਜਿਹੜਾ ਪਹਿਲਾ ਸਮਾਂ ਸੀ ਨਾ, ਉਦੋਂ ਮਤਲਬ ਕਿ ਅੱਖਰ ਨੂੰ ਕੋਈ ਵੀ ਕਿਤੇ ਵੀ ਕੋਈ ਅਕਸ਼ਰ ਲਿਖਿਆ ਹੁੰਦਾ ਨਾ, ਤਾਂ ਜੇ ਕਈ ਵਾਰ ਬੱਚੇ ਦਾ ਪੈਰ ਲੱਗ ਜਾਂਦਾ ਜਾਂ ਕਈ ਵਾਰੀ ਨੀਚੇ ਗਿਰ ਜਾਂਦੀ ਕਿਤਾਬ, ਤਾਂ ਮਾਂ-ਬਾਪ ਕਹਿੰਦੇ ਪੁੱਤ ਇਹਨੂੰ ਚੱਕ ਕੇ ਮੱਥੇ ਦੇ ਨਾਲ ਲਾ, ਇਹ ਤੇਰੇ ਕਰਮ ਬਦਲੂ, ਇਹਨੂੰ ਤੂੰ ਪੜ੍ਹੇਗਾ, ਇਹ ਤੇਰੀ ਪੜ੍ਹਾਈ ਹੈ, ਇਹਦੇ ਨਾਲ ਤੇਰਾ ਆਉਣ ਵਾਲਾ ਭਵਿੱਖ ਸੰਵਰੂਗਾ। ਉਹ ਤਾਂ ਫਿਰ ਵੀ ਰੱਬ ਹੈ, ਕਿਉਂਕਿ ਗੁਰੂ ਸਾਹਿਬ ਜੀ ਨੇ ਦਸ ਜਾਮਿਆਂ ਦੇ ਵਿੱਚ ਮਤਲਬ ਕਿ ਆਏ ਨੇ ਗੁਰੂ ਸਾਹਿਬ ਜੀ। ਜਦੋਂ ਆਪਣੀ ਜੋਤ ਗੁਰੂ ਗ੍ਰੰਥ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਟਿਕਾਈ, ਤਾਂ ਗੁਰੂ ਸਾਹਿਬ ਜੀ ਨੇ ਕਿਹਾ ਸੀ ਕਿ ਅੱਜ ਤੋਂ ਤੁਹਾਡੇ ਗੁਰੂ ਸਾਹਿਬ ਇਹ ਨੇ। ਤੁਹਾਡੇ ਮਨ ਦੇ ਵਿੱਚ ਕੋਈ ਵੀ ਦੁਵਿਧਾ, ਕੋਈ ਵੀ ਤੁਸੀਂ ਕੁਝ ਪੁੱਛਣਾ ਚਾਹੁੰਦੇ ਹੋ ਤਾਂ ਤੁਸੀਂ ਗੁਰੂ ਸਾਹਿਬ ਜੀ ਤੋਂ ਪੁੱਛ ਸਕਦੇ ਹੋ। ਕਿਉਂਕਿ ਜਦੋਂ ਪਾਤਸ਼ਾਹੀ ਜਾਣ ਲੱਗੇ ਸੀ, ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਇਸ ਦੁਨੀਆ ਦੀ ਉਹ ਮਤਲਬ ਕਿ ਆਪਣਾ ਦੇਹ ਰੂਪ ਛੱਡ ਕੇ ਜਾਣ ਲੱਗੇ ਸੀ, ਤਾਂ ਸੰਗਤਾਂ ਨੇ ਪੁੱਛਿਆ ਵੀ ਗੁਰੂ ਸਾਹਿਬ ਜੀ, ਜਦੋਂ ਸਾਨੂੰ ਕਿਸੇ ਚੀਜ਼ ਦੀ ਕੋਈ ਗੱਲ ਦੀ ਜ਼ਰੂਰਤ ਹੁੰਦੀ ਹੈ, ਕੋਈ ਦੁਵਿਧਾ ਹੁੰਦੀ ਹੈ, ਅਸੀਂ ਤੁਹਾਨੂੰ ਪੁੱਛ ਲੈਂਦੇ ਹਾਂ, ਪਰ ਤੁਸੀਂ ਜਾ ਰਹੇ ਹੋ ਤੇ ਸੱਚਖੰਡ ਨੂੰ, ਤੇ ਹੁਣ ਅਸੀਂ ਕਿਸ ਤੋਂ ਪੁੱਛਾਂਗੇ? ਤਾਂ ਗੁਰੂ ਸਾਹਿਬ ਜੀ ਨੇ ਕਿਹਾ ਸੀ ਕਿ ਤੂੰ ਮਨ ਦੇ ਵਿੱਚ ਅਰਦਾਸ ਕਰੀਂ, ਕੜਾਹ ਪ੍ਰਸ਼ਾਦ ਦੀ ਦੇਗ ਸਜਾਈ, ਜਪਜੀ ਸਾਹਿਬ ਅਤੇ ਆਨੰਦ ਸਾਹਿਬ ਜੀ ਦਾ ਸੰਪੂਰਨ ਪਾਠ ਕਰਕੇ ਖੜਾ ਹੋ ਕੇ ਅੱਡੀਆਂ ਜੋੜ ਕੇ ਅਰਦਾਸ ਕਰੀਂ, ਜੋ ਵੀ ਤੇਰੇ ਮਨ ਦੀ ਦੁਵਿਧਾ ਹੋਵੇਗੀ ਤੈਨੂੰ ਉਹ ਜ਼ਰੂਰ ਪ੍ਰਾਪਤ ਹੋਵੇਗੀ, ਤੈਨੂੰ ਉਸਦਾ ਜਵਾਬ ਮਿਲੇਗਾ। ਆਪਾਂ ਦੇਖੋ ਪਾਠ ਕਰਵਾ ਲੈਂਦੇ ਆ, ਜਦੋਂ ਕਿ ਆਪਾਂ ਨੂੰ ਹੁਕਮਨਾਮਾ ਸਾਹਿਬ ਮਿਲਣਾ ਹੁੰਦਾ ਨਾ, ਜਿਹੜਾ ਕਿ ਆਪਾਂ ਕਹਿੰਦੇ ਵੀ ਅੱਜ ਮੇਰੀ ਆਹ ਸੁੱਖ ਪੂਰੀ ਹੋ ਜੇ ਮੈਂ ਪਾਠ ਕਰਵਾਉਂਗਾ ਨਾ, ਅਖੰਡ ਪਾਠ ਕਰਵਾਉਂ ਜਾਂ ਸਹਿਜ ਪਾਠ ਕਰਵਾਉਂ, ਆਪਾਂ ਕਰਵਾ ਲੈਂਦੇ ਆ। ਪਰ ਜਦੋਂ ਹੁਕਮਨਾਮਾ ਸਾਹਿਬ ਹੁੰਦਾ, ਜਦੋਂ ਕਿ ਗੁਰੂ ਸਾਹਿਬ ਜੀ ਦਾ ਹੁਕਮ ਹੁੰਦਾ ਤੁਹਾਡੇ ਵਾਸਤੇ ਵੀ ਜਿਹੜਾ ਤੁਹਾਡਾ ਪਾਠ ਹੈ ਉਹ ਸੰਪੂਰਨ ਹੋਇਆ, ਕੀ ਗੁਰੂ ਸਾਹਿਬ ਜੀ ਤੁਹਾਡੇ ਤੇ ਖੁਸ਼ ਨੇ, ਕੀ ਗੁਰੂ ਸਾਹਿਬ ਜੀ ਤੁਹਾਨੂੰ ਅੱਗੇ ਖੁਸ਼ੀਆਂ ਦੇਣਗੇ ਤੇ ਤੁਹਾਨੂੰ ਕੀ ਹੁਕਮ ਹੈ, ਉਦੋਂ ਆਪਾਂ ਸੁਣਦੇ ਨਹੀਂ। ਉਦੋਂ ਆਪਾਂ ਰਿਸ਼ਤੇਦਾਰਾਂ ਦੇ ਵਿੱਚ ਚਚਰ ਚਚਰ ਭੈਣਾਂ ਮੇਰੀਆਂ, ਬਸ ਜਦੋਂ ਬਾਬਾ ਜੀ ਕੇਰਾਂ ਫਤਿਹ ਬੁਲਾਉਂਦੇ ਨੇ, ਬਸ ਫੇਰ ਤਾਂ ਸੁਣਨਾ ਹੀ ਨਹੀਂ ਵੀ ਕੀ ਆ। ਜਦੋਂ ਆਪਾਂ ਸੁਣਦੇ ਨਹੀਂ ਤੇ ਆਪਾਂ ਖਾਲੀ ਆ। ਇਸ ਤੇ ਵੀ ਮੈਂ ਤੁਹਾਨੂੰ ਇੱਕ ਅਲੱਗ ਤੋਂ ਵੀਡੀਓ ਪਾਵਾਂਗੀ ਕਿ ਕਿਵੇਂ ਆਪਾਂ ਪਾਠ ਕਰਵਾਉਣੇ ਆ ਤੇ ਕਿਉਂ ਆਪਾਂ ਨੂੰ ਉਸ ਦਾ ਪੂਰਾ ਫਲ ਨਹੀਂ ਮਿਲਦਾ ਤੇ ਕਿਸ ਤਰੀਕੇ ਨਾਲ ਕਰਵਾਉਣਾ ਚਾਹੀਦਾ। ਤੇ ਆ ਗਈ ਗੱਲ ਇਸ਼ਨਾਨ ਦੀ। ਦੇਖੋ ਕਈ ਵਾਰੀ ਤਾਂ ਆਪਾਂ ਹਨਾ ਗੁਟਕਾ ਸਾਹਿਬ ਦੇ ਸੌਰੀ ਆਪਣੇ ਮੋਬਾਈਲ ਦੇ ਵਿੱਚ ਹਨਾ ਗੁਟਕਾ ਸਾਹਿਬ ਡਾਊਨਲੋਡ ਕਰ ਲੈਂਦੇ ਆਂਗੇ, ਤੇ ਕਈ ਭੈਣ ਪਾਉਂਦੀਆਂ ਘਰ ਦੇ ਵਿੱਚ ਸੈਂਚੀਆਂ ਰੱਖੀਆਂ ਹੋਈਆਂ, ਸੈਂਚੀਆਂ ਮਤਲਬ ਕਿ ਵੀ ਗੁਰੂ ਸਾਹਿਬ ਜੀ ਦੇ ਦੋ ਭਾਗ ਬਣਾ ਕੇ, ਜੇ ਹੁਣ ਆਪਾਂ ਸੰਪੂਰਨ ਰੱਖਾਂਗੇ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਣ ਗਈ। ਦੇਖੋ, ਉਹਨਾਂ ਦੀ ਬਹੁਤ ਮਰਿਆਦਾ ਹੈ ਨਾ, ਸਵੇਰੇ ਵੀ ਪ੍ਰਕਾਸ਼ ਕਰਨਾ, ਸ਼ਾਮ ਨੂੰ ਸੰਤੋਖਣਾ ਵੀ, ਦੋਹੇ ਟਾਈਮ ਹਨਾ ਪ੍ਰਸ਼ਾਦਾ ਬਣਾ ਕੇ ਭੋਗ ਵੀ ਲਗਾਉਣਾ, ਕਿਉਂਕਿ ਗੁਰੂ ਸਾਹਿਬ ਜੀ ਦੇਹ ਰੂਪ ਦੇ ਵਿੱਚ ਚਾਹੇ ਚਲੇ ਗਏ, ਪਰ ਜੋਤ ਸਰੂਪੀ ਰੂਪ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਬਿਰਾਜਮਾਨ ਨੇ ਹਨਾ। ਜੋ ਵਿਸ਼ਵਾਸ ਕਰਦਾ ਉਹਨਾਂ ਨੂੰ ਗੁਰੂ ਸਾਹਿਬ ਜੀ ਪ੍ਰਤੱਖ ਦਰਸ਼ਨ ਦਿੰਦੇ ਆ। ਉਹਨਾਂ ਦੇ ਮੂੰਹ ਚੋਂ ਬੋਲੀ ਹੋਈ, ਸੋਚੀ ਹੋਈ ਗੱਲ ਵੀ ਪੂਰੀ ਹੁੰਦੀ ਹੈ, ਜੋ ਕਿ ਗੁਰੂ ਸਾਹਿਬ ਜੀ ਨੂੰ ਹਾਜ਼ਰ ਨਾਜ਼ਰ ਸਮਝਦੇ ਆ। ਅੱਜ ਕੱਲ੍ਹ ਆਪਾਂ ਦੁਖੀ ਇੰਨੇ ਤਾਂ ਹੀ ਆ ਕਿਉਂਕਿ ਆਪਾਂ ਸਿਰਫ ਇੱਕ ਕਿਤਾਬ ਸਮਝਣ ਲੱਗੇ, ਆਪਾਂ ਸਿਰਫ ਇਹ ਸਮਝਣ ਲੱਗੇ ਵੀ ਇਹ ਤਾਂ ਇੱਕ ਗਿਆਨ ਹੈ। ਆਪਾਂ ਇਹ ਨਹੀਂ ਸਮਝ ਰਹੇ ਵੀ ਗੁਰੂ ਸਾਹਿਬ ਜੀ ਦੀ ਜੋਤ ਇਹਦੇ ਵਿੱਚ ਹੈ। ਜਿਹਨੇ ਸਮਝਿਆ ਉਹਦੇ ਬੇੜੇ ਪਾਰ ਹੋਏ ਨੇ। ਬਹੁਤ ਤੁਹਾਨੂੰ ਇਦਾਂ ਦੇ ਲੋਕ ਮਿਲ ਜਾਣਗੇ ਜਿਹੜੇ ਕਹਿਣਗੇ ਵੀ ਅਸੀਂ ਜਦੋਂ ਤੋਂ ਗੁਰੂ ਸਾਹਿਬ ਜੀ ਦੇ ਨਾਲ ਜੁੜੇ ਆ ਨਾ, ਸਾਡੀ ਜ਼ਿੰਦਗੀ ਬਦਲ ਗਈ ਹੈ। ਮੈਂ ਖੁਦ ਤੁਹਾਡੇ ਸਾਹਮਣੇ ਇੱਕ ਉਦਾਹਰਨ ਬੈਠੀ ਹਾਂ ਹਨਾ, ਜਦੋਂ ਤੋਂ ਮੈਨੂੰ ਸੋਝੀ ਆਈ ਹੈ ਵੀ ਹਾਂ ਗੁਰੂ ਸਾਹਿਬ ਜੀ ਇਦਾਂ ਨੇ, ਬਸ ਤੁਸੀਂ ਐਂ ਲਾ ਲਓ ਵੀ ਪਿੱਛੇ ਮੁੜ ਕੇ ਗੁਰੂ ਸਾਹਿਬ ਜੀ ਨੇ ਦੇਖਣ ਹੀ ਨਹੀਂ ਦਿੱਤਾ। ਉਹ ਮਿਲਿਆ ਜਿਹੜਾ ਕਿ ਸਿਰਫ ਐਦਾਂ ਸੋਚਦੇ ਹੁੰਦੇ ਸੀ ਵੀ ਜੇ ਕਾਸ਼ ਆਹ ਚੀਜ਼ ਐ ਹੋ ਜੇ, ਕਾਸ਼ ਇਹ ਐ ਹਨਾ ਇਹ ਹੋ ਜੇ, ਵੀ ਉਹ ਪਤਾ ਵੀ ਨਹੀਂ ਲੱਗਦਾ ਵੀ ਕਦੋਂ ਪੂਰੀ ਹੋਈ ਜਾ ਰਹੀ ਹੈ। ਵੀ ਵਾਹਿਗੁਰੂ ਜੀ ਨੂੰ ਹਾਜ਼ਰ ਨਾਜ਼ਰ ਸਮਝੋ, ਇਹ ਸਮਝੋ ਵੀ ਵਾਹਿਗੁਰੂ ਜੀ ਦੇ ਰੂਪ ਦੇ ਥਰੂ ਹੀ ਮਤਲਬ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਸਾਡੇ ਨਾਲ ਨੇ, ਹਰ ਟਾਈਮ ਸਾਡੇ ਅੰਦਰ ਹੀ ਨੇ। ਜੋ ਅਸੀਂ ਬੋਲ ਰਹੇ ਹਾਂ, ਜੋ ਅਸੀਂ ਕਰ ਰਹੇ ਹਾਂ, ਉਹ ਸਭ ਦੇਖ ਰਹੇ ਨੇ। ਭਾਵ ਮੇਰਾ ਕਹਿਣ ਦਾ ਕਿ ਜਦੋਂ ਆਪਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਪਾਠ ਕਰਨਾ ਜਾਂ ਸੈਂਚੀਆਂ ਤੋਂ ਪਾਠ ਕਰਨਾ, ਉਦੋਂ ਤੁਹਾਨੂੰ ਕੇਸ਼ੀ ਇਸ਼ਨਾਨ ਕਰਕੇ ਹੀ ਕਰਨਾ ਪੈਣਾ। ਚਾਹੇ ਤੁਸੀਂ ਦਿਨ ਦੇ ਵਿੱਚ ਚਾਰ ਵਾਰੀ ਕਰੋ, ਚਾਹੇ ਤੁਸੀਂ ਪੰਜ ਵਾਰੀ ਕਰੋ, ਉਦੋਂ ਤੁਹਾਨੂੰ ਅਗਰ ਤੁਸੀਂ ਲੈਟਰਿਨ ਜਾਂ ਬਾਥਰੂਮ ਗਏ ਹੋ, ਜੇ ਬਾਥਰੂਮ ਗਏ ਹੋ ਤਾਂ ਤੁਸੀਂ ਕੱਪੜੇ ਬਦਲ ਲਓ ਤੇ ਪਿੰਡੇ ਇਸ਼ਨਾਨ ਕਰ ਲਓ। ਅਗਰ ਤੁਸੀਂ ਲੈਟਰਿਨ ਗਏ ਹੋ ਹਨਾ, ਤਾਂ ਤੁਹਾਨੂੰ ਕੇਸੀ ਇਸ਼ਨਾਨ ਕਰਕੇ ਤੇ ਸਾਰੇ ਆਪਣੇ ਬਸਤਰ ਬਦਲ ਕੇ ਗਲ ਦੇ ਵਿੱਚ ਪੱਲਾ ਪਾ ਕੇ ਫੇਰ ਤੁਹਾਨੂੰ ਪਾਠ ਕਰਨਾ ਪਵੇਗਾ ਸੈਂਚੀਆਂ ਤੋਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ। ਅਗਰ ਤੁਸੀਂ ਗੁਟਕਾ ਸਾਹਿਬ ਜੀ ਤੋਂ ਪਾਠ ਕਰਦੇ ਹੋ, ਤੁਸੀਂ ਲੈਟਰਿਨ ਨਹੀਂ ਗਏ, ਬਾਥਰੂਮ ਗਏ ਹੋ, ਤਾਂ ਤੁਸੀਂ ਮੂੰਹ ਹੱਥ ਧੋ ਕੇ ਹਨਾ ਇਸ ਤਰੀਕੇ ਨਾਲ ਵੀ ਪਾਠ ਕਰ ਸਕਦੇ ਹੋ। ਤੇ ਮੋਬਾਈਲ ਤੋਂ ਤੁਸੀਂ ਅਗਰ ਗੁਰੂ ਸਾਹਿਬ ਜੀ ਡਾਊਨ ਮਤਲਬ ਕਿ ਗੁਟਕਾ ਸਾਹਿਬ ਡਾਊਨਲੋਡ ਕੀਤਾ ਹੋਇਆਗਾ ਹਨਾ, ਵੀ ਆਪਾਂ ਨਿਤਨੇਮ ਕਰਨਾ ਹੈਗਾ, ਕਈ ਹੁੰਦੇ ਨੇ ਭੈਣ ਭਰਾ ਜਿਨ੍ਹਾਂ ਤੋਂ ਨਹੀਂ ਇਸ਼ਨਾਨ ਹੁੰਦਾ। ਦੇਖੋ, ਅਗਰ ਤੁਸੀਂ, ਮੈਂ ਪਹਿਲਾਂ ਵੀ ਕਿਹਾ, ਗ੍ਰਸਤੀ ਹੋ, ਪਤੀ ਪਤਨੀ ਹਮ ਬਿਸਤਰੋਂ, ਤਾਂ ਤੁਹਾਨੂੰ ਇਸ਼ਨਾਨ ਕਰਕੇ ਹੀ ਪਾਠ ਕਰਨਾ ਪਵੇਗਾ। ਗੁਟਕਾ ਸਾਹਿਬ ਤੋਂ ਕਰਨਾ, ਚਾਹੇ ਸੈਂਚੀਆਂ ਤੋਂ ਕਰਨਾ, ਚਾਹੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਕਰਨਾ, ਤਾਂ ਤੁਹਾਨੂੰ ਕੇਸੀ ਇਸ਼ਨਾਨ ਕਰਨਾ ਹੀ ਪਵੇਗਾ। ਅਗਰ ਤੁਸੀਂ ਮੋਬਾਈਲ ਤੋਂ ਕਰਨਾ ਤਾਂ ਤੁਸੀਂ ਆਪਣਾ ਪਿੰਡੇ ਇਸ਼ਨਾਨ ਕਰਕੇ ਮਤਲਬ ਕਿ ਤੁਸੀਂ ਫੇਰ ਕਰ ਸਕਦੇ ਹੋ। ਅਗਰ ਤੁਸੀਂ ਜਿਵੇਂ ਕਿ ਬਜ਼ੁਰਗ ਹੋ ਜਾਂ ਬੱਚੇ ਹੋ ਜਾਂ ਤੁਸੀਂ ਪਤੀ ਪਤਨੀ ਦਾ ਆਪਸ ਦੇ ਵਿੱਚ ਨਾ ਰਿਲੇਸ਼ਨ ਨਹੀਂ ਹੋਇਆ ਹਨਾ, ਤਾਂ ਤੁਸੀਂ ਮਤਲਬ ਕਿ ਆਪਾਂ ਕਹਿੰਦੇ ਵੀ ਸੰਬੰਧ ਨਹੀਂ ਬਣਾਏ, ਤਾਂ ਤੁਸੀਂ ਉਸ ਚੀਜ਼ ਤੋਂ ਸਵੇਰੇ ਉੱਠੋ, ਉੱਠ ਕੇ ਆਪਦਾ ਪਿੰਡੇ ਇਸ਼ਨਾਨ ਕਰੋ, ਇਸ਼ਨਾਨ ਕਰਕੇ ਆਪਣਾ ਨਿਤਨੇਮ ਕਰੋ।
ਪਰ ਬਸਤਰ ਬਦਲਨੇ ਬਹੁਤ ਜ਼ਰੂਰੀ ਨੇ, ਕਿਉਂਕਿ ਦੇਖੋ, ਜੇ ਆਪਾਂ ਗੁਟਕਾ ਸਾਹਿਬ ਹੱਥ ਦੇ ਵਿੱਚ ਲੈਂਦੇ ਹਾਂ ਹਨਾ, ਕਈ ਵਾਰੀ ਆਪਣਾ ਦੁਪੱਟਾ ਹੁੰਦਾ ਨਾ, ਆਪਣਾ ਮੂੰਹ ਮਾਂ ਤੇ ਵੀ ਆਪਾਂ ਏਦਾਂ ਮਾਰ ਲੈਂਦੇ ਹਾਂ ਹਨਾ, ਪਿੰਡੇ ਤੇ ਵੀ ਹੱਥ ਵੀ ਪੂੰਝ ਲੈਂਦੇ ਹਾਂ। ਦੇਖੋ, ਇਹ ਇੱਕ ਜੂਠਾ ਹੁੰਦਾ। ਜਿੰਨੀ ਤੁਸੀਂ ਬਾਣੀ ਦਾ ਹਨਾ ਸਤਿਕਾਰ ਕਰੋਗੇ, ਜਿੰਨਾ ਤੁਸੀਂ ਗੁਰੂ ਸਾਹਿਬ ਜੀ ਦਾ ਸਤਿਕਾਰ ਕਰੋਗੇ, ਤਾਂ ਤੁਹਾਡਾ ਦੁਨੀਆ ਦੇ ਵਿੱਚ ਓਨਾ ਹੀ ਸਤਿਕਾਰ ਹੋਵੇਗਾ। ਤੁਸੀਂ ਕਰਕੇ ਦੇਖਿਓ। ਮੈਂ ਤੁਹਾਨੂੰ ਹਰ ਵਾਰ ਇਹੀ ਸਮਝਾਉਣੀ ਆ। ਦੇਖੋ, ਤੁਸੀਂ ਬਾਬਿਆਂ ਕੋਲੇ ਜਾਂਦੇ ਹੋ, ਬਹੁਤ ਪੈਸੇ ਲਾ ਕੇ ਜਾਂਦੇ ਹੋ, ਕਿਤੇ ਤੁਹਾਡੇ ਮਨ ਤੇ ਡਾਕਟਰਾਂ ਕੋਲੇ ਜਾਂਦੇ ਹੋ, ਤੁਹਾਨੂੰ ਹਨਾ ਉੱਥੋਂ ਵੀ ਬਹੁਤ ਤੁਹਾਨੂੰ ਉਹ ਹੁੰਦਾ। ਪਰ ਇਹ ਮੈਂ ਸਿਰਫ ਲਾ ਲਓ ਵੀ ਤੁਹਾਨੂੰ ਮੋਬਾਈਲ ਤਾਂ ਤੁਸੀਂ ਵੈਸੇ ਵੀ ਦੇਖਦੇ ਹੋ, ਜਿੰਨੀਆਂ ਵੀ ਮੇਰੀਆਂ ਵੀਡੀਓ ਨੇ ਹਨਾ, ਤੁਹਾਨੂੰ ਇੰਨੀ ਪੋਜ਼ਿਟਿਵਿਟੀ ਨਾਲ ਭਰਨਗੀਆਂ, ਕਿਉਂਕਿ ਮੈਂ ਖੁਦ ਜਿੱਥੋਂ ਨਿਕਲੀ ਹਾਂ, ਜੋ ਮੇਰੇ ਨਾਲ ਹੱਡ ਬੀਤੀਆਂ ਸੀਗੀਆਂ, ਜੋ ਕਿ ਜਿੱਥੋਂ ਵਾਹਿਗੁਰੂ ਜੀ ਨੇ ਮੈਨੂੰ ਸਾਡੇ ਪਰਿਵਾਰ ਨੂੰ ਕੱਢਿਆ ਨਾ, ਸਾਰੇ ਭੈਣ ਭਰਾਵਾਂ ਨੂੰ ਮੈਂ ਇਹੀ ਅਰਦਾਸ ਕਰੂੰਗੀ ਵਾਹਿਗੁਰੂ ਜੀ ਅੱਗੇ। ਹਰ ਟਾਈਮ ਮੈਂ ਸਵੇਰੇ ਸ਼ਾਮ ਅਰਦਾਸ ਕਰਦੀ ਹਾਂ ਕਿ ਜਿੰਨੇ ਵੀ ਭੈਣ ਭਰਾ ਮੇਰੇ ਨਾਲ ਜੁੜੇ ਨੇ ਚਾਹੇ ਨਹੀਂ ਜੁੜੇ, ਵਾਹਿਗੁਰੂ ਜੀ ਸਾਰਿਆਂ ਨੂੰ ਆਪਣੇ ਨਾਲ ਜੋੜੋ, ਕਿਉਂਕਿ ਭੇਖਧਾਰੀ ਪਖੰਡੀਆਂ ਨੇ ਬਹੁਤ ਮੇਰੇ ਹਨਾ ਭੋਲੇ ਭਾਲੇ ਭੈਣ ਭਰਾਵਾਂ ਨੂੰ ਆਪਣੇ ਵਿੱਚ ਬਰਗਲਾ ਰੱਖਿਆ ਹੈਗਾ ਨਾ, ਬਹੁਤ ਦੁਖੀ ਕਰ ਰੱਖਿਆ ਹੈਗਾ ਨਾ, ਪਰ ਹਾਸਿਲ ਉਹਦੇ ਵਿੱਚ ਕੁਝ ਨਹੀਂ ਹੁੰਦਾ। ਤਾਂ ਦੇਖੋ, ਜਦੋਂ ਵੀ ਤੁਸੀਂ ਹਨਾ ਇਸ਼ਨਾਨ ਕਰਨਾ ਜਾਂ ਆਪਣੇ ਘਰੇ ਤੁਸੀਂ ਸਹਿਜ ਪਾਠ ਪ੍ਰਕਾਸ਼ ਕੀਤਾ, ਕਈ ਭੈਣਾਂ ਭਰਾ ਬਹੁਤ ਕਰਦੇ ਆ ਨਾ, ਤਾਂ ਤੁਸੀਂ ਹਨਾ ਇਸ਼ਨਾਨ ਕਰਕੇ ਹੀ ਕਰਨਾ, ਕਿਉਂਕਿ ਉਸ ਦੇ ਨਾਲ ਤੁਹਾਨੂੰ ਤੁਹਾਡੇ ਪਾਠ ਦਾ ਹਨਾ ਦੁੱਗਣਾ ਫਲ ਮਿਲੇਗਾ। ਜਿੰਨੀ ਤੁਸੀਂ ਮਰਿਆਦਾ ਰੱਖੋਗੇ ਗੁਰੂ ਸਾਹਿਬ ਜੀ ਦੀ, ਜਿਵੇਂ ਕਿ ਸੁੱਚੇ ਬਸਤਰ ਪਾਉਣੇ, ਗਲ ਦੇ ਵਿੱਚ ਪੱਲੂ ਪਾ ਕੇ ਕਰਨਾ। ਕਈ ਵਾਰੀ ਦੇਖਿਆ ਨਾ ਪਾਠ ਕਰਨਗੇ ਏਦਾਂ ਹੀ ਨਾ ਹੱਥਾਂ ਨੂੰ ਇਸ ਤਰੀਕੇ ਦੇ ਨਾਲ ਮੂੰਹ ਤੇ ਕਰੀ ਜਾਣਗੇ, ਉਹੀ ਗੁਟਕਾ ਸਾਹਿਬ ਜਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਲਾਈ ਜਾਣਗੇ। ਇਸ ਦੇ ਤੁਹਾਨੂੰ ਨਹੀਂ ਪਤਾ, ਪਰ ਇਹ ਬਾਣੀ ਦੇ ਵਿੱਚ ਵੀ ਲਿਖਿਆ, ਹੇ ਨਰ, ਕਹਿੰਦੇ ਅਚਨਚੇਤ ਪਾਪ ਤੋਂ ਡਰ, ਜਿਹੜੇ ਕਿ ਤੈਨੂੰ ਪਤਾ ਵੀ ਨਹੀਂ ਵੀ ਤੂੰ ਇਹ ਪਾਪ ਕਰ ਰਿਹਾ, ਠੀਕ ਹੈ ਨਾ, ਵੀ ਉਹਨਾਂ ਤੋਂ ਵੀ ਬਚੋ। ਦੇਖੋ, ਮੈਨੂੰ ਵੀ ਇਹ ਚੀਜ਼ਾਂ ਦਾ ਨਹੀਂ ਪਤਾ ਸੀ, ਕਿਉਂਕਿ ਜਦੋਂ ਜਦੋਂ ਆਪਾਂ ਵੱਡੇ ਬਜ਼ੁਰਗਾਂ ਦੀਆਂ ਸੁਣਦੇ ਹਾਂ ਤੇ ਗੁਰੂ ਸਾਹਿਬ ਜੀ ਦੀ ਬਾਣੀ ਦਾ ਆਪਾਂ ਨੂੰ ਥੋੜੀ ਜਿਹੀ ਸੋਝੀ ਆਉਣ ਲੱਗਦੀ ਆ ਹਨਾ, ਪਤਾ ਲੱਗਦਾ, ਤਾਂ ਕਈ ਪਤਾ ਕੀ ਕਹਿਣਗੇ ਸੁਣ ਕੇ ਵੀ, ਲੈ ਇਹ ਇਹ ਵਾਗੀ ਵੱਡੀ ਗਿਆਨਣ, ਲੈ ਇਹਨੂੰ ਬੜਾ ਵੱਡਾ ਉਹ, ਲੈ ਇਹ ਤਾਂ ਆਏਂ ਆ, ਇਹ ਤਾਂ ਕੀ ਗਿਆਨ ਹੈ। ਦੇਖੋ, ਜਿਹਨੇ ਜਿਹੜਾ ਕੁਛ ਸਮਝਣਾ ਸਮਝੀ ਚੱਲੋ ਹਨਾ, ਪਰ ਮੈਂ ਤਾਂ ਇੱਕੋ ਹੀ ਗੱਲ ਜਾਣਦੀ ਆ ਵੀ ਜਿਹਨੇ ਗੁਰੂ ਸਾਹਿਬ ਜੀ ਨੂੰ ਪ੍ਰਤੱਖ ਰੂਪ ਦੇ ਵਿੱਚ ਸਮਝ ਲਿਆ ਵੀ ਇਹ ਮੇਰੇ ਪਾਤਸ਼ਾਹ ਮੇਰੇ ਨਾਲ ਨੇ, ਮੇਰੇ ਹਰ ਇੱਕ ਦੁੱਖ ਸੁੱਖ ਦੇ ਵਿਘਨ ਹਰਤਾ ਨੇ, ਹਰ ਇੱਕ ਮੇਰਾ ਕਾਰਜ ਕਰਨਗੇ, ਤਾਂ ਦੇਖਿਓ ਤੁਹਾਨੂੰ ਕਿਸੇ ਭੈਣ ਭਰਾ, ਕਿਸੇ ਰਿਸ਼ਤੇਦਾਰ ਲਾ ਲਓ, ਕਿਸੇ ਵੀ ਆਪਾਂ ਕਹਿੰਦੇ ਵੀ ਅਫਸਰ ਕੋਲੇ, ਕਿਸੇ ਵੀ ਡਾਕਟਰ ਕੋਲੇ, ਕਿਸੇ ਵੀ ਕਿਤੇ ਵੀ ਕੁਝ ਵੀ ਮੰਗਣ ਦੀ ਲੋੜ ਨਹੀਂ ਪੈਣੀ। ਤੁਹਾਡਾ ਸਾਰਾ ਕੁਝ ਗੁਰੂ ਸਾਹਿਬ ਜੀ ਆਪ ਹੀ ਕਰਾਉਣਗੇ, ਆਪ ਹੀ ਕਰਨਗੇ, ਤੁਹਾਨੂੰ ਉਸੇ ਜਗ੍ਹਾ ਲੈ ਕੇ ਜਾਣਗੇ ਜਿੱਥੇ ਤੁਹਾਡਾ ਭਲਾ ਤੇ ਜਿੱਥੇ ਤੁਹਾਡਾ ਭਲਾ ਹੋਵੇਗਾ। ਤੇ ਅੱਜ ਤੁਹਾਡੇ ਮਨ ਦੇ ਵਿੱਚ ਜੋ ਵੀ ਦੁਵਿਧਾ ਸੀ, ਜੋ ਮੈਨੂੰ ਤੁਸੀਂ ਪੁੱਛਦੇ ਸੀ ਵੀ ਦੀਦੀ ਇਦਾਂ ਕਰੀਏ, ਇਹ ਨਾ ਕਰੀਏ, ਤਾਂ ਉਹ ਸਾਰੀਆਂ ਖਤਮ ਹੋ ਗਈਆਂ ਹੋਣਗੀਆਂ। ਦੇਖੋ, ਮੈਂ ਤੁਹਾਨੂੰ ਹੁਣ ਪੂਰਾ ਕਲੀਅਰ ਤੌਰ ਤੇ ਦੱਸਤਾ ਕਿ ਤੁਸੀਂ ਅਗਰ ਇਦਾਂ ਪਾਠ ਕਰਨਾ ਤਾਂ ਤੁਸੀਂ ਇਸ਼ਨਾਨ ਕਰਨਾ ਹੀ ਪੈਣਾ ਹੈ ਨਾ। ਅਗਰ ਤੁਸੀਂ ਮੋਬਾਈਲ ਤੋਂ ਪਾਠ ਕਰਦੇ ਹੋ ਇਸ ਤਰੀਕੇ ਨਾਲ ਤਾਂ ਤੁਸੀਂ ਉਹ ਕਰਨਾ। ਦੇਖੋ, ਫਿਰ ਵੀ ਤੁਹਾਨੂੰ ਕਿਸੇ ਗੱਲ ਦਾ ਕੋਈ ਨਾ ਪਤਾ ਲੱਗੇ ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ। ਤੇ ਹੁਣ ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ, ਕਈ ਵਾਰੀ ਵੱਧ ਘੱਟ ਬੋਲਿਆ ਜਾਂਦਾ ਤਾਂ ਮਾਫੀ ਚਾਹੁੰਦੀ ਹਾਂ। ਹੁਣ ਮਿਲਾਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।